1984 ਸਿੱਖ ਕਤਲੇਆਮ ਦੇ ਬਹੁਤ ਸਾਰੇ ਮਾਮਲੇ ਅਜਿਹੇ ਨੇ ਜਿਹੜੇ ਅਦਾਲਤਾਂ ਤੱਕ ਪਹੁੰਚ ਹੀ ਨਹੀਂ ਪਾਏ, ਤੇ ਜਿਹੜੇ ਅਦਾਲਤਾਂ ਤੱਕ ਪਹੁੰਚੇ ਉਹ ਅਦਾਲਤਾਂ ਦੀਆਂ ਬਰੂਹਾਂ ਤੇ ਦਮ ਤੋੜਦੇ ਗਏ। ਕਦੇ ਗਵਾਹਾਂ ਦੀ ਘਾਟ, ਕਦੇ ਸਬੂਤਾਂ ਦੀ ਘਾਟ, ਇਹਨਾਂ ਸਾਰੀਆਂ ਚੀਜ਼ਾਂ ਕਰਕੇ ਦੋ ਚਾਰ ਹੁੰਦੇ ਰਹੇ ਸਾਡੇ ਸੀਨੀਅਰ ਵਕੀਲਾਂ ਦਾ ਪੈਨਲ। ਪਰ ਸੱਜਣ ਕੁਮਾਰ ਵਰਗੇ ਜਾਂ ਜਗਦੀਸ਼ ਟਾਈਟਲਰ ਵਰਗੇ ਜੇਲ੍ਹ ਦੇ ਵਿੱਚ ਜਾਣਗੇ, ਇਹ ਲਗਭਗ ਅਜਿਹਾ ਲੱਗਦਾ ਸੀ ਵੀ ਪੋਸੀਬਲ ਹੋ ਨਹੀਂ ਪਾਏਗਾ। ਇਹ ਪੋਸੀਬਲ ਹੋਇਆ ਕਿਵੇਂ?
ਨੋ ਡਾਊਟ ਕਿ ਸੱਜਣ ਕੁਮਾਰ ਖੁਦ ਵੀ ਬੜਾ ਪਾਵਰਫੁਲ ਆ, ਪਰ ਇਹਦੀ ਆਪਣੀ ਤਾਕਤ ਤੋਂ ਜ਼ਿਆਦਾ ਜਿਨ੍ਹਾਂ ਦੇ ਦੇਖੋ, ਇਹ ਆਪਣੇ ਆਪ ਤਾਂ ਕੀਤਾ ਨਹੀਂ, ਇਹ ਓਵਰਨਾਈਟ ਨਹੀਂ ਸੀ ਹੋਇਆ, ਇਹ ਪਹਿਲਾਂ ਪਲਾਨ ਬਣਾ ਕੇ ਰੱਖਿਆ ਵਾ ਸੀ।
ਹੂੰ ਹੂੰ ਬਿਲਕੁਲ ਠੀਕ।
IndiraGandhi ਦੇ ਲਾਈਫ ਟਾਈਮ ਦੇ ਵਿੱਚ ਹੀ ਇਹ ਪਲਾਨ ਬਣਿਆ ਸੀ। ਪਾਵਰਫੁਲ
ਤੁਸੀਂ ਇਹ ਕਹਿ ਰਹੇ ਹੋ ਕਿ ਭੜਕਾਹਟ ਚ ਆ ਕੇ ਹੋਏ ਹੋਏ ਇਹ ਕਤਲੇਆਮ ਨਹੀਂ ਹੈ, ਜਿਹਨੂੰ ਇਹ ਦੰਗੇ ਕਹਿੰਦੇ ਨੇ ਉਹ ਨਹੀਂ ਹੈ, ਇਹ ਪਲਾਨ ਸੀਗਾ ਸਭ ਕੁਝ।
ਸਪੌਂਟੇਨੀਅਸ ਜਿਹਨੂੰ ਆਪਾਂ ਕਹਿੰਦੇ ਆ, ਇੱਕਦਮ ਹੁੰਦਾ ਤੇ ਉਹ 31 ਨੂੰ ਕਿਉਂ ਨਾ ਸ਼ੁਰੂ ਹੋ ਜਾਂਦਾ।
ਜੀ ਜੀ। ਪਰ ਜਿਹੜੀ ਲੜਾਈ ਲੀਗਲ ਤੌਰ ਤੇ ਲੜਨੀ ਸੀ, ਲੀਗਲ ਤੌਰ ਤੇ ਲੜਾਈ ਦੇ ਵਿੱਚ ਵੀ ਥੋੜਾ ਜਿਹਾ ਆਪਾਂ ਪਿੱਛੇ ਰਹਿ ਗਏ।
ਗੱਲ ਇਹ ਆ ਕਿ ਸਰਕਾਰ ਨੇ ਠਾਣਿਆ ਹੋਇਆ ਸੀ ਜੋ ਕੇਸ ਹੀ ਤੁਸੀਂ ਰਜਿਸਟਰ ਨਹੀਂ ਕਰੋਗੇ, ਜਦੋਂ ਤੁਸੀਂ ਪ੍ਰੋਪਰਲੀ ਉੱਥੇ ਇਨਵੈਸਟੀਗੇਸ਼ਨ ਹੀ ਨਹੀਂ ਕਰੋਗੇ ਤਾਂ ਕੋਰਟ ਦੇ ਵਿੱਚ ਵਕੀਲ ਕੀ ਕਰੂਗਾ?
ਹਾਂ,
ਕੋਰਟ ਦੇ ਵਿੱਚ ਤਾਂ ਉਹੀ ਪੇਪਰ ਆਉਣੇ ਅੱਗੇ।
ਕੀ ਕਰੂਗਾ?
ਰਾਜੀਵ ਗਾਂਧੀ ਦੀ ਜਿਹੜਾ ਬਿਆਨ ਆਇਆ ਸੀ, ਜਬ ਕੋਈ ਬੜਾ ਪੇੜ ਗਿਰਦਾ ਹੈ ਧਰਤੀ ਹਿਲਦੀ ਹੈ, ਉਹਦਾ ਮਤਲਬ ਇਹ ਸੀ ਕਿ ਹੁਣ ਸਾਰਾ ਕੁਝ ਖਤਮ ਕਰ ਦਿਓ, ਧਰਤੀ ਹਿੱਲੀ, ਉਹਦੇ ਚ 5-7 ਹਜ਼ਾਰ ਸਿੱਖ ਮਰ ਗਏ ਬਸ।
ਧਰਤੀ ਹਿਲਦੀ। ਹੂੰ ਹੂੰ ਇੱਥੇ ਤਾਂ ਦਹਾਕੇ ਲੱਗ ਗਏ, ਕਈ ਕਈ ਦਹਾਕੇ ਲੱਗ ਗਏ FIR ਦਰਜ ਹੋਣ ਤੇ, ਫਿਰ ਇਸ ਕਰਕੇ ਬਹੁਤ ਮੁਸ਼ਕਲ ਆਈ ਹੋਣੀ ਹੈ।
ਜਸਟਿਸ ਮੁਰਲੀਧਰਨ ਨੇ ਉਹ ਚੀਜ਼ਾਂ ਕਹੀਆਂ, ਪਹਿਲਾਂ ਜਸਟਿਸ ਸੰਘੀ ਨੇ ਇਹ ਚੀਜ਼ਾਂ ਕਹੀਆਂ।
ਹੂੰ ਹੂੰ
ਉਹਨੇ ਕਿਹਾ ਇਹ ਜਿਹੜੀ ਡਿਲੇ ਆ ਇਹਦੇ ਵਾਸਤੇ ਵਿਕਟਮ ਰਿਸਪੌਂਸਿਬਲ ਨਹੀਂ ਹਨ, ਇਹਦੇ ਵਾਸਤੇ ਮੁਲਜ਼ਮ ਰਿਸਪੌਂਸਿਬਲ ਆ, ਕਿਉਂਕਿ ਇਹਨਾਂ ਦੀ ਪਾਵਰ ਸੀ, ਇਹ ਪਾਵਰਫੁਲ ਪੋਜੀਸ਼ਨ ਹੋਣ ਕਰਕੇ ਇਹਨਾਂ ਨੇ ਡਿਲੇ ਕੀਤੀ ਆ।
ਹੂੰ ਤੇ ਬਹੁਤੇ ਲੋਕ ਇਹ ਕਹਿੰਦੇ ਆ ਕਿ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ ਫਿਰ, ਕਿਉਂਕਿ ਉਹ ਤਾਂ ਅੰਡਰ ਪ੍ਰੈਸ਼ਰ ਕੰਮ ਕਰ ਰਹੇ ਸੀ। ਜੇ ਉਹ ਅੰਡਰ ਪ੍ਰੈਸ਼ਰ ਕੰਮ ਨਾ ਕਰਦੇ ਤੇ ਉਹਨਾਂ ਦਾ ਵੀ ਉਹੀ ਹਾਲ ਹੁੰਦਾ।
ਕੁਸੁਮ ਮਿੱਤਲ ਕਮੇਟੀ ਨੇ ਕਿਹਾ ਸੀ, 70 ਪੁਲਿਸ ਅਫਸਰ ਉਹਨੇ ਆਇਡੈਂਟੀਫਾਈ ਕੀਤੇ ਸੀ, ਉਹਨਾਂ ਚੋਂ ਉਹਨਾਂ ਨੇ ਕਿਹਾ ਸੀ 32 ਪੁਲਿਸ ਅਫਸਰਾਂ ਨੂੰ ਤਾਂ ਤੁਸੀਂ without any inquiry immediately dismiss ਕਰੋ, ਕਿਉਂਕਿ ਇਹਨਾਂ ਦਾ ਆਪ ਵਰਦੀ ਚ ਰਹਿੰਦੇ ਹੋਏ ਆਪ ਜਾ ਜਾ ਕੇ ਲੋਕਾਂ ਨੂੰ ਮਾਰਿਆ।
ਹੂੰ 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 ਹੂੰ
ਕੁਝ ਵੀ ਨਹੀਂ ਹੋਇਆ, ਕਿਸੇ ਤੇ ਕੋਈ ਐਕਸ਼ਨ ਨਹੀਂ ਹੋਇਆ, ਸਭ ਖਤਮ ਹੋ ਗਿਆ।
ਤਾਂ ਉਹ ਥੋੜੀ ਜਿਹੀ ਹੋਪ ਜਾਗਦੀ ਹੈ ਕਿ ਭਾਈ ਜੇ ਇਸ ਮਸਲੇ 'ਚ ਹੋ ਗਿਆ ਤਾਂ ਬਾਕੀ ਮਸਲਿਆਂ 'ਚ ਵੀ ਕੁਝ ਹੋ ਜਾਏਗਾ।
ਹੁਣ ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹ 51 ਕੇਸ ਰੀਓਪਨ ਕਰਾਓ ਜੀ ਸੁਪਰੀਮ ਕੋਰਟ ਤੋਂ, 51 ਚੋਂ ਸਾਨੂੰ ਦੋਵਾਂ ਚਾਰਾਂ ਦੇ ਵਿੱਚ ਵੀ ਠੀਕ ਗਵਾਹ ਮਿਲ ਜਾਣ ਤਾਂ ਉਹੀ ਬੜਾ।
ਹਾਂ, ਬਿਲਕੁਲ ਠੀਕ। 1984 ਸਿੱਖ ਕਤਲੇਆਮ ਦੇ ਮਾਮਲਿਆਂ ਦੇ ਵਿੱਚ ਇੱਕ ਹੋਰ ਕਾਮਯਾਬੀ ਮਿਲੀ ਹੈ। ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਇੱਕ ਪਿਓ ਪੁੱਤ ਦੇ ਕਤਲ ਮਾਮਲੇ ਦੇ ਵਿੱਚ। ਸਰਸਵਤੀ ਵਿਹਾਰ ਦਾ ਇਹ ਮਸਲਾ ਜਿਸ ਦੇ ਵਿੱਚ ਉਹਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਹੁਣ ਸਜ਼ਾ ਸੁਣਾਈ ਜਾਣੀ ਹੈ। 1984 ਸਿੱਖ ਕਤਲੇਆਮ ਦੇ ਬਹੁਤ ਸਾਰੇ ਮਾਮਲੇ ਅਜਿਹੇ ਨੇ ਜਿਹੜੇ ਅਦਾਲਤਾਂ ਤੱਕ ਪਹੁੰਚ ਹੀ ਨਹੀਂ ਪਾਏ ਤੇ ਜਿਹੜੇ ਅਦਾਲਤਾਂ ਤੱਕ ਪਹੁੰਚੇ ਉਹ ਅਦਾਲਤਾਂ ਦੀਆਂ ਬਰੂਹਾਂ ਤੇ ਦਮ ਤੋੜਦੇ ਗਏ। ਕਦੇ ਗਵਾਹਾਂ ਦੀ ਘਾਟ, ਕਦੇ ਸਬੂਤਾਂ ਦੀ ਘਾਟ, ਇਹਨਾਂ ਸਾਰੀਆਂ ਚੀਜ਼ਾਂ ਕਰਕੇ ਦੋ ਚਾਰ ਹੁੰਦੇ ਰਹੇ ਸਾਡੇ ਸੀਨੀਅਰ ਵਕੀਲਾਂ ਦਾ ਪੈਨਲ। ਹਮੇਸ਼ਾ ਹੀ ਬਹੁਤ ਸਾਰੇ ਕੇਸਿਸ ਦੇ ਵਿੱਚ ਵਕੀਲ ਇਸ ਕਰਕੇ ਮਾਰ ਖਾ ਜਾਂਦੇ ਸੀਗੇ ਕਿ ਪੁਲਿਸ ਵੱਲੋਂ ਜਿਹੜੇ ਸਬੂਤ ਨੇ ਉਹ ਖਰਾਬ ਕਰ ਦਿੱਤੇ ਗਏ, ਪੁਲਿਸ ਨੇ FIR ਸਹੀ ਸਮੇਂ ਤੇ ਦਰਜ ਨਹੀਂ ਕੀਤੀ, ਪੁਲਿਸ ਨੇ ਬਹੁਤ ਸਾਰੇ ਕੇਸ ਨੇ ਜਿਹੜੇ ਉਹ ਖਰਾਬ ਕੀਤੇ ਨੇ। ਇੱਕ ਸ਼ਖਸ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਕਹਿ ਸਕਦੇ ਹਾਂ ਕਿ ਤਾਂ ਉਮਰ 1984 ਸਿੱਖ ਕਤਲੇਆਮ ਦੇ ਪੀੜਤਾਂ ਦੇ ਲਈ ਲਗਾ ਦਿੱਤੀ, ਉਹਨਾਂ ਦੇ ਕੇਸਾਂ ਲਈ ਲਗਾ ਦਿੱਤੀ, ਬਹੁਤ ਸਾਰੀਆਂ ਥ੍ਰੈਟ ਵੀ ਮਿਲੀਆਂ, ਬਹੁਤ ਸਾਰੇ ਉਹਨਾਂ ਨੂੰ ਕਸ਼ਟ ਵੀ ਝੇਲਣੇ ਪਏ, ਪਰ ਫਿਰ ਵੀ ਉਹ ਅੜੇ ਰਹੇ, ਅੜਿੱਗ ਰਹੇ। ਸਾਡੇ ਨਾਲ ਮੌਜੂਦ ਨੇ HS Phoolka ਸਾਹਿਬ, ਸੀਨੀਅਰ ਵਕੀਲ ਨੇ ਸੁਪਰੀਮ ਕੋਰਟ ਦੇ। ਫੂਲਕਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਤੇ ਫੂਲਕਾ ਸਾਹਿਬ, ਸਭ ਤੋਂ ਪਹਿਲਾਂ ਮੈਂ ਰਿਐਕਸ਼ਨ ਹੀ ਜਾਣਨਾ ਚਾਹਾਂਗਾ, ਕਿਉਂਕਿ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਤੁਸੀਂ ਜੁੜੇ ਹੋਵੋ ਤੇ ਜਦੋਂ ਤੁਸੀਂ ਇੱਕ ਲੰਬੀ ਜਦੋਜਹਿਦ ਕਰ ਰਹੇ ਹੋਵੋ ਤੇ ਜਦੋਂ ਤੁਹਾਨੂੰ ਉਸ ਦੀ ਕਾਮਯਾਬੀ ਮਿਲੇ ਇੰਨੇ ਲੰਬੇ ਸਮੇਂ ਤੋਂ ਬਾਅਦ, ਵਕਫੇ ਤੋਂ ਬਾਅਦ, ਤਮਾਮ ਤਰ੍ਹਾਂ ਦੀਆਂ ਉਣਤਾਈਆਂ, ਤਮਾਮ ਤਰ੍ਹਾਂ ਦੇ ਸੰਘਰਸ਼ ਕਰਨ ਤੋਂ ਬਾਅਦ, ਫਿਰ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ?
ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਜੋ ਉਹਨਾਂ ਨੇ ਇਹ ਸਫਲਤਾ ਦਿੱਤੀ ਹੈ। ਤੇ ਅੱਜ ਮੈਂ ਦਰਬਾਰ ਸਾਹਿਬ ਗਿਆ ਸੀ ਸ਼ੁਕਰਾਨਾ ਕਰਨ ਲਈ।
ਜੀ ਜੀ।
ਇਹ ਉਹਦੀ ਮਿਹਰ ਆ ਜਿਹੜੀ ਅੱਜ ਸਫਲਤਾ ਮਿਲੀ ਆ।
ਹੂੰ
ਨਹੀਂ, ਇੰਨੇ ਪਾਵਰਫੁਲ, ਇੰਨੇ ਤਾਕਤਵਰ ਬੰਦਿਆਂ ਨੂੰ ਫੜਨਾ ਕੋਈ ਸੌਖਾ ਕੰਮ ਨਹੀਂ ਸੀ।
ਹਾਂ ਹੂੰ ਬਿਲਕੁਲ। ਫੂਲਕਾ ਸਾਹਿਬ, ਅਕਸਰ ਹੀ ਮੀਡੀਆ ਦੇ ਵਿੱਚ ਵੀ ਇਹ ਚਰਚਾ ਰਹਿੰਦੀ ਸੀ, ਪੋਲੀਟੀਸ਼ੀਅਨਸ ਦੇ ਵਿੱਚ ਵੀ ਇਹ ਚਰਚਾ ਰਹਿੰਦੀ ਸੀ, ਸਮਾਜ ਦੇ ਵਿੱਚ ਵੀ ਇਹ ਚਰਚਾ ਰਹਿੰਦੀ ਸੀ ਕਿ ਭਾਈ ਇਹ ਬੜੇ ਪਾਵਰਫੁਲ ਲੋਕ ਨੇ, ਇਹਨਾਂ ਦੇ ਉੱਤੇ ਸ਼ੈਲਟਰ ਬਹੁਤ ਵੱਡੇ ਨੇ, ਵੱਡੇ ਵੱਡੇ ਲੋਕਾਂ ਨਾਲ ਉੱਠਣਾ ਬੈਠਣਾ, ਬੜੀਆਂ ਵੱਡੀਆਂ ਸੀਟਾਂ ਤੇ ਇਹ ਰਹੇ ਨੇ, ਇਹਨਾਂ ਦਾ ਕੋਈ ਕੁਝ ਵਿਗਾੜ ਨਹੀਂ ਸਕਦਾ। ਹਾਂ, ਛੋਟੇ ਮੋਟੇ ਨੇੜੇ ਨੀਚੇ ਵਾਲੇ ਜਿਹੜੇ ਲੋਕ ਨੇ ਦੋ ਚਾਰ ਫੜ ਕੇ ਅੰਦਰ ਕਰ ਦਿੱਤੇ ਜਾਣਗੇ, ਪਰ ਸੱਜਣ ਕੁਮਾਰ ਵਰਗੇ ਜਾਂ ਜਗਦੀਸ਼ ਟਾਈਟਲਰ ਵਰਗੇ ਜੇਲ੍ਹ ਦੇ ਵਿੱਚ ਜਾਣਗੇ, ਇਹ ਲਗਭਗ ਅਜਿਹਾ ਲੱਗਦਾ ਸੀ ਵੀ ਪੋਸੀਬਲ ਹੋ ਨਹੀਂ ਪਾਏਗਾ। ਇਹ ਪੋਸੀਬਲ ਹੋਇਆ ਕਿਵੇਂ?
ਦੇਖੋ, ਪਹਿਲੀ ਗੱਲ ਤਾਂ ਜਿੱਥੋਂ ਤੱਕ ਇਹਨਾਂ ਦੇ ਤਾਕਤਵਰ ਜਾਂ ਪਾਵਰ ਦੀ ਗੱਲ ਆ, ਨੋ ਡਾਊਟ ਕਿ ਸੱਜਣ ਕੁਮਾਰ ਖੁਦ ਵੀ ਬੜਾ ਪਾਵਰਫੁਲ ਆ।
ਹੂੰ ਜੀ। ਹੂੰ
ਇਹਦੇ ਬਲਕਿ ਇੰਡੀਆ ਦੇ ਵਿੱਚ ਲਾਰਜੈਸਟ ਮਾਰਜਨ ਦੇ ਨਾਲ ਇਹ ਜਿੱਤਿਆ ਵਾ, ਅਜੇ ਤੱਕ ਕੋਈ ਤੋੜ ਨਹੀਂ ਸਕਿਆ।
ਹੂੰ ਹੂੰ
13 ਲੱਖ ਦਾ ਮਾਰਜਨ ਨਹੀਂ ਸੀ ਤੇ ਕੋਈ ਕਦੇ ਇਲੈਕਸ਼ਨ ਨਹੀਂ ਹਾਰਿਆ।
ਹੂੰ ਹੂੰ
ਤੇ ਇਹ ਪਰ ਇਹਦੀ ਆਪਣੀ ਤਾਕਤ ਤੋਂ ਜ਼ਿਆਦਾ ਜਿਨ੍ਹਾਂ ਦੇ ਦੇਖੋ ਇਹ ਆਪਣੇ ਆਪ ਤਾਂ ਕੀਤਾ ਨਹੀਂ, ਇਹ ਤਾਂ ਹੁਕਮ ਦੇ ਅੰਦਰ ਕੀਤਾ।
ਹੂੰ ਬਿਲਕੁਲ। ਹੂੰ
ਜਿਨ੍ਹਾਂ ਦੇ ਹੁਕਮ ਦੇ ਅੰਡਰ ਕੀਤਾ ਉਹ ਲੋਕ ਜ਼ਿਆਦਾ ਪਾਵਰਫੁਲ ਨੇ।
ਹੂੰ ਹੂੰ ਜੀ
ਉਦੋਂ ਦੀ ਸਰਕਾਰ ਇਕੱਲੀ ਕਾਂਗਰਸ ਪਾਰਟੀ ਦੀ ਗੱਲ ਨਹੀਂ ਹੈ, ਇਹ ਸਰਕਾਰ ਦੀ ਗੱਲ ਹੈ।
ਹਾਂ ਬਿਲਕੁਲ।
ਇਹ ਜੋ ਸਾਰੀ ਸਾਰੀ ਕਤਲੇਆਮ ਦੀ, ਜੈਨੋਸਾਈਡ ਦੀ ਪਲੈਨਿੰਗ ਸੀ, ਇਹ ਡੀਪ ਸਟੇਟ ਨੇ ਕੀਤੀ ਸੀ।
ਹੂੰ ਹੂੰ
ਇਹ ਇੰਟੈਲੀਜੈਂਸ ਏਜੰਸੀਆਂ ਦਾ ਪਲਾਨ ਸੀ।
ਹੂੰ
ਇਹ ਓਵਰਨਾਈਟ ਨਹੀਂ ਸੀ ਹੋਇਆ, ਇਹ ਪਹਿਲਾਂ ਪਲਾਨ ਬਣਾ ਕੇ ਰੱਖਿਆ ਵਾ ਸੀ।
ਬਿਲਕੁਲ ਠੀਕ। ਹੂੰ
IndiraGandhi ਦੇ ਲਾਈਫ ਟਾਈਮ ਦੇ ਵਿੱਚ ਹੀ ਇਹ ਪਲਾਨ ਬਣਿਆ ਸੀ।
ਹੂੰ
ਹੁਣ ਤਾਂ ਉਹਦੇ ਕਾਫੀ ਸਬੂਤ ਵੀ ਸਾਹਮਣੇ ਆ ਗਏ ਨੇ, ਤੇ ਉਦੋਂ ਦਾ ਹੀ ਪਲਾਨ ਬਣਿਆ ਵਾ ਸੀ। ਤੇ ਇਹ ਤਾਂ ਜੋ IndiraGandhi ਦੀ ਮੌਤ ਤੋਂ ਬਾਅਦ ਉਹਨਾਂ ਨੂੰ ਮੌਕਾ ਮਿਲਿਆ ਤੇ ਉਹ ਪਲਾਨ ਨੂੰ ਇਹਨਾਂ ਨੇ ਐਗਜ਼ੀਕਿਊਟ ਕੀਤਾ। ਉਹ ਕਾਂਗਰਸ ਦੇ ਲੀਡਰਾਂ ਤੋਂ ਤੇ ਵਰਕਰਾਂ ਤੋਂ ਕਰਵਾਇਆ, ਪਲਾਨ ਤਾਂ ਇਹ ਸਰਕਾਰ ਦਾ ਬਣਿਆ ਵਾ ਸੀ। ਦੇਖੋ, ਗੱਲ ਇਹ ਹੈ, ਡੀਪ ਸਟੇਟ ਹਮੇਸ਼ਾ ਹੀ ਪਾਵਰਫੁਲ।
ਫੂਲਕਾ ਸਾਹਿਬ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਭੜਕਾਹਟ ਦੇ ਵਿੱਚ ਆ ਕੇ, ਕਿਉਂਕਿ IndiraGandhi ਦਾ ਕਤਲ ਹੋ ਗਿਆ ਸੀ, ਸਿੱਖਾਂ ਨੇ ਕਤਲ ਕੀਤਾ, ਭੜਕਾਹਟ ਚ ਆ ਕੇ ਹੋਏ ਹੋਏ ਇਹ ਕਤਲੇਆਮ ਨਹੀਂ ਹੈ, ਜਿਹਨੂੰ ਇਹ ਦੰਗੇ ਕਹਿੰਦੇ ਨੇ, ਉਹ ਨਹੀਂ ਹੈ। ਇਹ ਪਲਾਨ ਸੀਗਾ, ਸਭ ਕੁਝ ਪਹਿਲਾਂ ਹੀ ਪਲਾਨ ਸੀਗਾ ਜਿੰਦਾ ਰਹਿੰਦਿਆਂ।
ਤੇ ਜੇ ਦੇਖੋ ਹਰਪ੍ਰੀਤ ਜੀ, ਜੇ ਉਹ ਗੁੱਸੇ ਚ ਆ ਕੇ ਹੁੰਦਾ, ਸਪੌਂਟੇਨੀਅਸ ਜਿਹਨੂੰ ਆਪਾਂ ਕਹਿੰਦੇ ਆ, ਇੱਕਦਮ ਹੁੰਦਾ, ਤੇ ਉਹ 31 ਨੂੰ ਕਿਉਂ ਨਾ ਸ਼ੁਰੂ ਹੋ ਜਾਂਦਾ?
ਹੂੰ ਜੀ ਜੀ ਹੂੰ
31 ਤਰੀਕ ਦੁਪਹਿਰ ਤੱਕ, 31 ਅਕਤੂਬਰ ਦੁਪਹਿਰ ਤੱਕ ਸਭ ਨੂੰ ਪਤਾ ਚੱਲ ਗਿਆ ਸੀ ਕਿ IndiraGandhi ਨਹੀਂ ਰਹੀ।
ਜੀ ਹਾਂ ਹੂੰ
31 ਅਕਤੂਬਰ ਸਵੇਰੇ ਹੀ 11 ਵਜੇ ਹੀ ਆਉਣਾ ਸ਼ੁਰੂ ਹੋ ਗਿਆ ਸੀ ਰੇਡੀਓ ਤੇ ਵੀ ਸਾਰੇ ਕਿ ਸਿੱਖ ਬਾਡੀਗਾਰਡ ਦੇ ਉਹਦੇ ਗੋਲੀ ਮਾਰੀ ਹੈ, ਤੇ ਉਦੋਂ ਹੀ ਕਿਉਂ ਨਹੀਂ ਸ਼ੁਰੂ ਹੋ ਗਿਆ?
ਹੂੰ ਹੂੰ ਜੀ ਜੀ ਹੂੰ
ਜਿਹੜੀ 31 ਤਰੀਕ ਨੂੰ ਥੋੜੀ ਜਿਹੀ ਹਿੰਸਾ ਹੋਈ ਆ, ਉਹ ਵੀ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਤੇ ਹੋਈ ਆ, ਔਰ ਉਹ ਪਹਿਲਾ ਅਟੈਕ ਹੋਇਆ ਗਿਆਨੀ ਜੈਲ ਸਿੰਘ ਤੇ, ਔਰ ਉਹਨੂੰ ਵੀ ਲੀਡ ਕਰ ਰਿਹਾ ਸੀ ਅਰਜੁਨ ਦਾਸ, ਜੋ ਕਾਂਗਰਸ ਦਾ ਕੌਂਸਲਰ ਹੈ, ਉਹਦਾ ਬ੍ਰਦਰ।
ਹੂੰ ਹੂੰ ਜੈਲ ਸਿੰਘ ਤੇ। ਹੂੰ ਹੂੰ ਹੂੰ
ਸਾਡੇ ਕੋਲ ਐਫੀਡੇਵਿਟ ਵੀ ਹੈਗੇ ਆ ਉਸ ਚੀਜ਼ ਦੇ ਜੋ ਕਮਿਸ਼ਨ 'ਚ ਅਸੀਂ ਪੇਸ਼ ਕੀਤੇ।
ਹੂੰ ਜੀ ਜੀ
ਉਹ ਲੀਡ ਕਰ ਰਿਹਾ ਸੀ, ਉੱਥੋਂ ਸ਼ੁਰੂ ਹੋਇਆ।
ਹੂੰ
ਉਹ ਛੋਟਾ ਜਿਹਾ ਗਰੁੱਪ ਸੀ ਜਿਹੜਾ ਇਹ ਇਹਨਾਂ ਨੇ ਇਕੱਠਾ ਕਰਕੇ ਲਿਆਂਦਾ All India Institute Medical Sciences, ਉਹਨਾਂ ਨੇ ਉੱਥੇ ਆਸੇ-ਪਾਸੇ ਕੀਤਾ।
ਹੂੰ ਹੂੰ ਹੂੰ
ਤੇ ਪਹਿਲੀ ਤਰੀਕ ਨੂੰ 31 ਤਾਂ ਕੁਝ ਹੋਇਆ ਨਹੀਂ।
ਹੋਇਆ ਨਹੀਂ।
ਪਹਿਲੀ ਰਾਤ ਨੂੰ ਮੀਟਿੰਗਸ ਹੋਈਆਂ, ਪਹਿਲੀ ਰਾਤ ਨੂੰ ਸਿੱਖਾਂ ਦੇ ਘਰਾਂ ਦੀਆਂ ਲਿਸਟਾਂ ਵੰਡੀਆਂ ਗਈਆਂ, ਪਹਿਲੀ ਰਾਤ ਨੂੰ ਇਨਫਲੇਮੇਬਲ ਪਾਊਡਰ, ਜਿਹੜਾ ਉਹ ਅੱਗ ਲਾਉਣ ਵਾਲਾ ਪਾਊਡਰ, ਉਹ ਵੰਡਿਆ ਗਿਆ, ਉਹ ਪਾਊਡਰ ਵਰਤਣ ਵਾਲੇ ਟ੍ਰੇਨਡ ਬੰਦੇ ਭੇਜੇ ਗਏ।
ਹੂੰ ਹੂੰ ਹੂੰ
ਇਹ ਸਾਰੀ ਪਲੈਨਿੰਗ, ਸੌਰੀ, 31 ਰਾਤ ਨੂੰ, 31 ਰਾਤ ਨੂੰ ਇਹ ਹੋਈ ਆ।
ਹੂੰ ਜੀ ਹੂੰ
ਤੇ ਪਹਿਲੀ ਤਰੀਕ ਸਵੇਰੇ ਉਹ ਪਲਾਨ ਦੇ ਅੰਡਰ ਕਿ ਸਭ ਤੋਂ ਪਹਿਲਾਂ ਗੁਰਦੁਆਰੇ ਨੂੰ ਚਲਾਓ ਹਰ ਜਗ੍ਹਾ ਦੇ ਉੱਤੇ, ਕਿ ਗੁਰਦੁਆਰੇ ਤੇ ਅਟੈਕ ਕਰੋ, ਫਿਰ ਪੁਲਿਸ ਦੀ ਬਰੀਫਿੰਗ ਕਿ ਜਿੱਥੇ ਵੀ ਤੁਹਾਨੂੰ ਕੋਈ ਮੈਸੇਜ ਆਵੇ ਕਿ ਸਿੱਖਾਂ ਨੂੰ ਮਾਰਿਆ ਜਾ ਰਿਹਾ, ਉਹਦੀ ਤੁਸੀਂ ਲੌਗਬੁੱਕ ਰਿਕਾਰਡ ਹੀ ਨਹੀਂ ਕਰਨੀ।
ਹੂੰ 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 ਤੁਸੀਂ ਕੁਝ ਨਹੀਂ ਕਰਨਾ।
ਕਦੇ ਹੋ ਸਕਦਾ ਕਿ ਸਾਰੀ ਦਿੱਲੀ ਵਿੱਚ ਜਿੰਨੇ ਵੀ ਵਾਇਰਲੈਸ ਮੈਸੇਜ ਦੇ ਉੱਤੇ ਲੌਗਬੁੱਕ ਵਾਲੇ ਬੈਠੇ ਆ, ਸਾਰੇ ਦੇ ਸਾਰੇ ਇਹ ਰਿਕਾਰਡ ਨਾ ਕਰਨ।
ਹੂੰ ਹੂੰ ਹੂੰ
ਇਹ ਮੈਸੇਜ ਚਲਾ ਗਿਆ, ਉਸ ਤੋਂ ਬਾਅਦ ਚਲਾ ਗਿਆ, ਕੋਈ FIR ਨਹੀਂ ਲਿਖਣੀ।
ਹੂੰ ਹੂੰ ਹੂੰ
FIR ਦੀ ਵਰਡਿੰਗ ਭੇਜੀ ਗਈ, ਜਿੰਨੀਆਂ ਇਹਨਾਂ ਨੇ FIR ਲਿਖੀਆਂ ਸਾਰੀ ਦਿੱਲੀ ਵਿੱਚ, ਸਾਰੀਆਂ ਸੇਮ ਵਰਡਿੰਗ ਕਿ ਜੀ ਜੇ पुलिस वाला गर्दिश पे गया था, उसने देखा कि कहीं पे दंगे फसाद हो रहे हैं, लोगों को गुस्सा आया प्राइम मिनिस्टर की मौत पे, वो ये सारी ਦੀ ਸਾਰੀ ਪੂਰੀ ਵੈਲ ਪਲਾਨਡ ਸੀ, ਓਵਰਨਾਈਟ ਪਲਾਨਿੰਗ ਨਹੀਂ ਹੋ ਸਕਦੀ ਹੈ।
ਹੂੰ ਜੀ ਹੂੰ ਨਹੀਂ ਸੀ। ਫੂਲਕਾ ਸਾਹਿਬ, ਇੱਕ ਹੋਰ ਗੱਲ, ਕਈ ਲੋਕ ਇਹ ਕਹਿੰਦੇ ਨੇ ਕਿ ਚਲੋ ਪੁਲਿਸ ਨੇ ਧੱਕਾ ਕੀਤਾ, FIR ਦਰਜ ਨਹੀਂ ਕੀਤੀਆਂ, ਸਬੂਤ ਖੁਰਦ-ਬੁਰਦ ਕੀਤੇ, ਪਰ ਜਿਹੜੀ ਲੜਾਈ ਲੀਗਲ ਤੌਰ ਤੇ ਲੜਨੀ ਸੀ, ਲੀਗਲ ਤੌਰ ਤੇ ਲੜਾਈ ਦੇ ਵਿੱਚ ਵੀ ਥੋੜਾ ਜਿਹਾ ਆਪਾਂ ਪਿੱਛੇ ਰਹਿ ਗਏ ਜਾਂ ਅਸੀਂ ਬਹੁਤ ਜ਼ਿਆਦਾ ਮਹਿੰਗੇ ਵਕੀਲ ਨਹੀਂ ਕਰ ਪਾਏ। ਜਦੋਂ ਕਮੇਟੀਆਂ ਨੇ ਹੰਬਲਾ ਮਾਰਿਆ, ਤੁਸੀਂ ਹੰਬਲਾ ਮਾਰਿਆ, ਤਾਂ ਜਾ ਕੇ ਕੇਸਿਸ ਜਿਹੜੇ ਉਹ ਸਟਰੋਂਗ ਹੋਏ। ਪਹਿਲੇ ਇਨੀਸ਼ੀਅਲ ਸਟੇਜ ਦੇ ਵਿੱਚ ਕੇਸਿਸ ਇਸ ਕਰਕੇ ਵੀ ਖਰਾਬ ਹੋਏ।
ਨਹੀਂ, ਤੁਹਾਨੂੰ ਪਤਾ ਕਿ ਇਨੀਸ਼ੀਅਲ ਸਟੇਜ ਦੇ ਉੱਤੇ ਸਾਡੇ ਵਾਸਤੇ ਵਕੀਲ ਕੌਣ ਪੇਸ਼ ਹੁੰਦੇ ਸੀ?
ਹੂੰ ਹੂੰ
ਇੰਡੀਆ ਦੇ ਟੌਪ ਦੇ ਵਕੀਲ, ਉਹ ਵੀ ਫ੍ਰੀ।
ਹੂੰ ਅੱਛਾ,
ਸੋਲੀ ਸਰਾਬਜੀ, ਇੰਡੀਆ ਦਾ ਟੌਪ ਦਾ ਵਕੀਲ, ਫ੍ਰੀ ਪੇਸ਼ ਹੁੰਦਾ ਸੀ।
ਕੀ ਬਾਤ ਹੈ। ਹੂੰ ਹੂੰ ਹੂੰ
ਸਾਡੀ ਟੀਮ ਨੂੰ ਲੀਡ ਸੋਲੀ ਸਰਾਬਜੀ ਕਰ ਰਿਹਾ ਸੀ।
ਹੂੰ
VM Tarkunde, Bombay high court ਦੇ ਰਿਟਾਇਰਡ ਜੱਜ, ਜਿਨ੍ਹਾਂ ਨੂੰ ਆਪਾਂ ਫਾਦਰ ਆਫ ਹਿਊਮਨ ਰਾਈਟਸ ਕਹਿੰਦੇ ਆ,
ਹੂੰ ਬਿਲਕੁਲ ਠੀਕ। ਹੂੰ
ਉਹ ਅਪੀਅਰ ਹੋ ਰਹੇ ਸੀ ਸਾਡੇ ਵਾਸਤੇ free of charges.
ਹੂੰ ਹੂੰ ਹੂੰ
Hardev Singh, senior advocate Supreme Court ਦੇ, Govinda Makhote, senior advocate Supreme Court ਦੇ, RS Narula, retired chief justice, senior advocate Supreme Court ਦੇ, ਸ਼ੋਏਸ਼ ਮਲਿਕ, ਸੀਨੀਅਰ advocate.
ਹੂੰ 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 ਹੂੰ
ਇਹ ਜਿਹੇ ਬੰਦੇ ਸਾਡੇ ਵਾਸਤੇ ਅਪੀਅਰ ਹੁੰਦੇ ਸੀ।
ਹੂੰ
ਉਹ ਜਿੰਨੇ ਜਿਹੜੇ ਸਰਕਾਰ ਦੇ ਸੀ ਨਾ, ਉਹਦਾ ਨਾਲੋਂ ਵੀ ਤਕੜੇ ਸੀ ਇਹ।
ਹੂੰ ਹੂੰ
ਪਰ ਗੱਲ ਇਹ ਆ ਕਿ ਸਰਕਾਰ ਨੇ ਠਾਣਿਆ ਹੋਇਆ ਸੀ, ਜੋ ਕੇਸ ਹੀ ਤੁਸੀਂ ਰਜਿਸਟਰ ਨਹੀਂ ਕਰੋਗੇ, ਜਦੋਂ ਤੁਸੀਂ ਪ੍ਰੋਪਰਲੀ ਉੱਥੇ ਇਨਵੈਸਟੀਗੇਸ਼ਨ ਹੀ ਨਹੀਂ ਕਰੋਗੇ, ਤਾਂ ਕੋਰਟ ਦੇ ਵਿੱਚ ਵਕੀਲ ਕੀ ਕਰੂਗਾ?
ਹਾਂ ਹੂੰ
ਕੋਰਟ ਦੇ ਵਿੱਚ ਤਾਂ ਉਹੀ ਪੇਪਰ ਆਉਣੇ ਅੱਗੇ।
ਕੀ ਕਰੂਗਾ? ਹੂੰ ਬਿਲਕੁਲ ਠੀਕ।
ਇਹ ਪੂਰਾ ਪੋਚਾ ਮਾਰਿਆ ਜਿਹੜਾ ਇਹ ਸਰਕਾਰ ਨੇ ਸ਼ੁਰੂ ਤੋਂ ਮਾਰਿਆ।
ਹੂੰ
ਰਾਜੀਵ ਗਾਂਧੀ ਦੀ ਜਿਹੜਾ ਬਿਆਨ ਆਇਆ ਸੀ, ਜਬ ਕੋਈ ਬੜਾ ਪੇੜ ਗਿਰਤਾ ਹੈ ਧਰਤੀ ਹਿਲਤੀ ਹੈ, ਉਹਦਾ ਮਤਲਬ ਇਹ ਸੀ ਕਿ ਹੁਣ ਸਾਰਾ ਕੁਝ ਖਤਮ ਕਰ ਦਿਓ।
ਧਰਤੀ ਹਿਲਦੀ ਹੈ। ਹੂੰ ਹੂੰ ਹੂੰ
ਧਰਤੀ ਹਿੱਲੀ, ਉਹਦੇ ਚ 5-7 ਹਜ਼ਾਰ ਸਿੱਖ ਮਰ ਗਏ, ਬਸ।
ਹੂੰ
ਉਹਦਾ ਸਿੱਧਾ ਮੈਸੇਜ ਸੀ ਰਾਜੀਵ ਗਾਂਧੀ ਦਾ।
ਬਿਲਕੁਲ ਠੀਕ।
ਤੇ ਇਹ ਸਾਰੇ ਕੇਸ ਖਰਾਬ ਕੀਤੇ ਗਏ ਆ, ਕੋਈ ਇਹ ਵਕੀਲਾਂ ਦੀ ਕਮੀ ਵੱਲੋਂ ਨਹੀਂ ਹੋਏ।
ਸਰ, ਇਹ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਹੁਣ ਨਵੀਂ ਸਰਕਾਰ ਬਣਨ ਤੋਂ ਬਾਅਦ, ਹਾਂਜੀ, ਨਵੀਂ ਸਰਕਾਰ ਬਣਨ ਤੋਂ ਬਾਅਦ ਜਿਹੜੀ ਐਸਆਈਟੀ ਬਣੀ ਹੈ, ਉਸ ਐਸਆਈਟੀ ਨੂੰ ਜਿਹੜੇ ਸਬੂਤ ਦਿੱਤੇ ਗਏ ਨੇ ਜਾਂ ਐਸਆਈਟੀ ਨੇ ਜਿਹੜੀ ਘੋਖ ਕੀਤੀ ਹੈ, ਉਹ ਤੋਂ ਬਾਅਦ ਹੀ ਇਹ ਪੋਸੀਬਲ ਹੋ ਪਾਇਆ?
ਉਸ ਤੋਂ ਮਗਰੋਂ ਸਾਡੇ ਵੱਲੋਂ ਸੁਣੋ ਹੁਣ, ਸਾਡੇ ਵੱਲੋਂ ਇੱਕ ਮਿੰਟ ਦੇਖੋ, ਇਹ ਤੁਹਾਨੂੰ ਦੱਸਾਂ, ਇਹ ਕੇਸ ਸੀ ਜਿਹੜੇ ਤਾਂ ਸੱਜਣ ਤੇ ਟਾਈਟਲਰ ਦਾ ਦੋ ਕੇਸ ਸੀਗੇ ਪਹਿਲੇ, ਜਿਹਦੇ ਸੱਜਣ ਨੂੰ ਸਜ਼ਾ ਹੋਈ ਆ।
ਜੀ ਹੂੰ ਜੀ ਜੀ
ਉਹ ਕੇਸ ਤਾਂ ਨਾਨਾਵਤੀ ਕਮਿਸ਼ਨ ਤੋਂ ਬਾਅਦ ਖੁੱਲੇ ਸੀ 2005 ਚ, ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ।
ਠੀਕ ਹੈ ਜੀ।
ਉਹ ਵੀ ਤੁਹਾਨੂੰ ਮੇਰੇ ਖਿਆਲ ਯਾਦ ਹੋਏਗਾ ਕਿ ਮਨਮੋਹਨ ਸਿੰਘ ਦੀ ਸਰਕਾਰ ਨੇ ਪਹਿਲਾਂ ਕਹਿੰਦਾ ਸੀ ਕਿ ਅਸੀਂ ਕੋਈ ਕੇਸ ਸ਼ੁਰੂ ਕਰਨੇ, ਫਿਰ 3 ਦਿਨ ਪਾਰਲੀਮੈਂਟ 'ਚ ਹੰਗਾਮਾ ਹੋਇਆ, ਖੂਬ ਜ਼ੋਰ ਦਾ ਹੰਗਾਮਾ ਹੋਇਆ।
ਹਾਂ ਹੂੰ
ਉਦੋਂ ਬਾਅਦ ਉਹ ਸਰਕਾਰ ਮਨਮੋਹਨ ਸਿੰਘ ਦੀ ਉਹ ਪਹਿਲੀ ਟਰਮ ਦੇ ਉੱਤੇ ਉਹ ਕਮਿਊਨਿਸਟਾਂ ਦੀ ਸਪੋਰਟ ਨਾਲ ਸੀ ਤੇ ਕਮਿਊਨਿਸਟ ਸਾਡੀ ਫੇਵਰ ਚ ਆ ਗਏ।
ਹੂੰ ਹੂੰ ਹੂੰ
ਬਰਿੰਦਾ ਕਰਾਟ ਉਦੋਂ ਸੀ, ਪ੍ਰਕਾਸ਼ ਕਰਾਟ ਉਹਨਾਂ ਦੇ ਸੈਕਟਰੀ ਜਨਰਲ ਸੀ।
ਜੀ, ਸੈਕਟਰੀ ਜਨਰਲ ਸੀ।
ਬਰਿੰਦਾ ਕਰਾਟ ਦਾ ਰੈਗੂਲਰ ਮੇਰੇ ਨਾਲ ਇੰਟਰਸਟ ਸੀ।
ਹੂੰ
ਕਮਿਊਨਿਸਟਾਂ ਨੇ ਕਹਿਤਾ ਕਿ ਇਸ ਇਸ਼ੂ ਤੇ ਅਸੀਂ ਤੁਹਾਡੀ ਸਪੋਰਟ ਨਹੀਂ ਕਰਾਂਗੇ, ਤਾਂ ਕਰਕੇ ਉਹਨਾਂ ਨੂੰ ਆਰਡਰ ਇਹ ਫੈਸਲਾ ਲੈਣਾ ਪਿਆ ਕਿ ਟਾਈਟਲਰ ਤੇ ਸੱਜਣ ਦੇ ਕੁਮਾਰ ਕੇਸ ਹੋ।
ਇਨਕੁਆਇਰੀ ਖੋਲ੍ਹਣੀ ਪਈ। ਹੂੰ ਹੂੰ
ਜਿਹੜਾ ਪਹਿਲਾ ਕੇਸ ਆ ਉਹ ਤਾਂ ਸੀਗਾ ਉਹ ਸੀਬੀਆਈ ਦਾ, ਉਦੋਂ ਦਾ ਸ਼ੁਰੂ ਹੋਇਆ ਵਾ, ਜਿਹਦੇ ਚ ਉਹਨੂੰ ਸਜ਼ਾ, ਜਿਹਦੇ ਚ ਉਹ ਜੇਲ੍ਹ ਬੈਠਾ 6 ਸਾਲ ਤੋਂ।
ਜੀ ਜੀ ਹੂੰ
ਜਿਹੜਾ ਆਹ ਕੇਸ ਚ ਹੁਣ ਫੈਸਲਾ ਹੋਇਆ, ਇਹ ਜਿਹੜੀ ਜਸਵੰਤ ਸਿੰਘ ਦੀ ਵਾਈਫ ਸੀ, ਇਹ ਦੋ ਸਿੱਖਾਂ ਦੇ ਕਤਲ ਦਾ ਕੇਸ ਆ, ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ।
ਜੀ ਹੂੰ ਤਰੁਣਦੀਪ ਸਿੰਘ ਜੀ।
ਉਹਨਾਂ ਦੀ ਵਾਈਫ ਨੇ ਮਿਸ਼ਰਾ ਕਮਿਸ਼ਨ ਚ 1985 ਚ ਐਫੀਡੇਵਿਟ ਦਿੱਤਾ ਸੀ ਕਿ ਮੈਂ ਸੱਜਣ ਕੁਮਾਰ ਨੂੰ ਦੇਖਿਆ, ਪਰ ਇਹਨਾਂ ਨੇ ਕੇਸ ਹੀ ਰਜਿਸਟਰ ਨਹੀਂ ਕੀਤਾ। ਜਾ ਕੇ ਕੇਸ ਉਹ ਤੋਂ ਬਾਅਦ ਜੈਨ ਅਗਰਵਾਲ ਕਮੇਟੀ ਨੇ ਰਿਕਮੈਂਡ ਕੀਤਾ, ਜਾ ਕੇ ਇਹਨਾਂ ਨੇ 91 92 ਦੇ ਵਿੱਚ ਉਹ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਉਹ ਲੇਡੀ ਨੇ ਆ ਕੇ ਫਿਰ ਬਿਆਨ ਦਿੱਤਾ ਕਿ ਮੈਂ ਸੱਜਣ ਕੁਮਾਰ ਨੂੰ ਦੇਖਿਆ, ਪਰ ਇਹਨਾਂ ਨੇ ਫਿਰ ਕੇਸ ਬੰਦ ਕਰਤਾ ਉਸ ਦਾ। ਉਦੋਂ ਬਾਅਦ ਅਸੀਂ ਜਦੋਂ ਇਹ ਐਨਡੀਏ ਦੀ ਸਰਕਾਰ ਆਈ, ਬੀਜੇਪੀ ਤੇ ਉਹ ਅਕਾਲੀ ਦਲ ਵੀ ਉਹਦੇ 'ਚ ਹਿੱਸਾ ਸੀ 2014 ਚ, ਉਦੋਂ ਅਸੀਂ ਇਹ ਡਿਮਾਂਡ ਕੀਤਾ ਕਿ ਜਿਹੜੇ ਕੇਸ ਪੁਲਿਸ ਨੇ ਬੰਦ ਕਰਤੇ, ਕੋਰਟ ਵਿੱਚ ਗਏ ਨਹੀਂ, ਉਹਨਾਂ ਨੂੰ ਰੀਓਪਨ ਕਰੋ ਤੇ ਉਹਨਾਂ ਨੂੰ ਰੀਇਨਵੈਸਟੀਗੇਟ ਕਰੋ। ਉਹਦੇ ਵਾਸਤੇ ਸਰਕਾਰ ਨੇ ਕਮੇਟੀ ਬਣਾਤੀ। ਸਰਕਾਰ ਨੇ ਸੁਪਰੀਮ ਕੋਰਟ ਦਾ ਰਿਟਾਇਰਡ ਜੱਜ ਜਸਟਿਸ ਜੀਪੀ ਮਾਥਰ ਤੇ ਇੱਕ ਪੁਲਿਸ ਅਫਸਰ ਨੂੰ ਲਾ ਕੇ ਕਮੇਟੀ ਬਣਾਤੀ ਕਿ ਕਮੇਟੀ ਸਟੱਡੀ ਕਰੂਗੀ ਵੀ ਐਵੇਂ ਇਕੱਲੇ ਤੁਹਾਡੇ ਕਹਿਣ ਤੇ ਨਹੀਂ ਅਸੀਂ ਕਰਾਂਗੇ ਕਿ ਕਰੋ। ਉਹ ਕਮੇਟੀ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਜਸਟਿਸ ਜੀਪੀ ਮਾਥਰ ਨੇ ਕਿਹਾ ਕਿ ਇਹ ਕੇਸ ਗਲਤ ਇਹਨਾਂ ਨੇ ਪੁਲਿਸ ਨੇ ਬੰਦ ਕੀਤੇ ਆ ਤੇ ਇਹ ਰੀਇਨਵੈਸਟੀਗੇਟ ਹੋਣੇ ਚਾਹੀਦੇ।
ਮੁੱਢ ਉੱਥੋਂ ਬੰਨਿਆ ਗਿਆ ਫਿਰ।
ਜਿਸ ਕੇਸ 'ਚ 2018 ਅਕਤੂਬਰ ਦੇ ਵਿੱਚ ਦੋ ਬੰਦਿਆਂ ਨੂੰ ਸਜ਼ਾ ਹੋਈ ਸੀ, ਇੱਕ ਨੂੰ ਫਾਂਸੀ ਤੇ ਇੱਕ ਨੂੰ ਉਮਰ ਕੈਦ, ਤਿੰਨ ਸਿੱਖਾਂ ਦਾ ਕਤਲ ਮਹੀਪਾਲਪੁਰ ਥਾਣਾ ਏਅਰਪੋਰਟ ਦੇ ਕੋਲ ਹੀ ਆ ਉਹ ਵੀ ਐਸਆਈਟੀ ਦਾ ਕੇਸ ਸੀ।
ਫੂਲਕਾ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ ਜੀ? ਫੂਲਕਾ ਸਾਹਿਬ, ਇੱਕ ਬੜਾ ਇੰਪੋਰਟੈਂਟ ਸਵਾਲ ਹੈਗਾ ਇਸ ਮਸਲੇ ਦੇ ਨਾਲ ਹੀ ਜੁੜਿਆ ਹੋਇਆ। ਇਸ ਜਿਹੜਾ ਇਹ ਕੇਸ ਹੈ ਜਸਵੰਤ ਸਿੰਘ ਤੇ ਤਰੁਣਦੀਪ ਸਿੰਘ, ਜਿਹਦਾ ਦੋਵਾਂ ਦਾ ਕਤਲ ਹੁੰਦਾ ਹੈ, ਇਸ ਮਸਲੇ, ਮਤਲਬ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਇਹਨਾਂ ਕੇਸਾਂ ਦੀ ਪੈਰਵੀ ਤਾਂ ਬਾਅਦ ਦੀ ਗੱਲ ਹੈ, ਇਹ ਕੇਸ ਰਜਿਸਟਰ ਨਹੀਂ ਕੀਤੇ ਗਏ। ਹੁਣ ਜਿਹੜੀ ਇਹ ਐਸਆਈਟੀ ਬਣੀ ਹੈ, ਇਸ ਐਸਆਈਟੀ ਨੇ ਇਹਨਾਂ ਕੇਸਾਂ ਨੂੰ ਅੱਗੇ ਤੋਰਿਆ। ਥੋੜਾ ਜਿਹਾ ਲੀਗਲੀ ਮੈਂ ਸਮਝਣਾ ਵੀ ਚਾਹੁੰਦਾ।
ਦੇਖੋ, ਗੱਲ ਇਹ ਆ, ਇਹਨਾਂ ਨੇ ਕੀ ਕੀਤਾ, ਹੁਣ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਸੁਪਰੀਮ ਕੋਰਟ ਨੇ ਐਸਆਈਟੀ ਬਣਾਈ ਸੀ, ਉਹਦੇ ਵਿੱਚ ਢੀਂਗਰਾ ਕਮਿਸ਼ਨ ਦੀ ਰਿਪੋਰਟ ਆਈ, ਉਹਦੇ ਵਿੱਚ ਸਾਰਾ ਕਿਸ ਤਰੀਕੇ ਨਾਲ ਨੇ ਕਵਰ ਅਪ ਕੀਤੇ, ਕਿਵੇਂ ਖਤਮ ਕੀਤੇ, ਉਹ ਸਾਰਾ ਕੁਝ ਜਸਟਿਸ ਢੀਂਗਰਾ ਨੇ ਸੁਪਰੀਮ ਕੋਰਟ ਦੇ ਅੱਗੇ ਰੱਖਤਾ।
ਠੀਕ ਹੈ।
ਆ ਸੋਮਵਾਰ ਨੂੰ ਸੁਪਰੀਮ ਕੋਰਟ ਨੇ ਬੜੀ ਡਾਂਟ ਪਈ ਆ ਦਿੱਲੀ ਪੁਲਿਸ ਨੂੰ ਕਿ ਇਸ ਤਰੀਕੇ ਨਾਲ ਤੁਸੀਂ ਕੀਤਾ, ਉਹ ਵੀ ਮਤਲਬ ਕਿ ਉਹਦੇ ਸਾਰਾ ਸਾਫ ਆਇਆ। ਇਹਨਾਂ ਨੇ ਕੀ ਕੀਤਾ, ਕੋਈ ਕੇਸ ਰਜਿਸਟਰ ਕੀਤਾ, FIR ਪਹਿਲਾਂ ਤਾਂ ਇਹਨਾਂ ਨੇ ਇੱਕ ਇੱਕ ਕੇਸ ਰਜਿਸਟਰ ਕਰਕੇ, ਇੱਕ ਏਰੀਆ ਦੇ ਕੇਸ ਰਜਿਸਟਰ ਕਰਕੇ ਉਹਦੇ ਤੇ ਜਿੰਨੇ ਵੀ ਕੰਪਲੇਂਟ ਆਈਆਂ ਸਾਰੀਆਂ ਉਹਦੇ ਨਾਲ ਅਟੈਕ ਕਰਤੀਆਂ ਤੇ ਉਹਦੇ ਚ ਇੱਕ ਤਰ੍ਹਾਂ ਦਾ ਬੜਾ ਘਮਸਾਨ ਜਿਹਾ ਪਾਤਾ।
ਹੂੰ ਹੂੰ
ਕ੍ਰਿਮੀਨਲ ਕੇਸ ਚ ਕਲੈਰਿਟੀ ਬਹੁਤ ਜ਼ਰੂਰੀ ਹੁੰਦੀ ਹੈ।
ਜ਼ਰੂਰੀ ਹੈ।
ਉਹ ਕਲੈਰਿਟੀ ਖਤਮ ਕਰਤੀ ਤਾਂ ਕਿ ਮੁਲਜ਼ਮਾਂ ਨੂੰ ਫਾਇਦਾ ਹੋਵੇ। ਅੱਛਾ, ਫਿਰ ਇਹਨਾਂ ਨੇ ਕੀ ਕੀਤਾ ਕਿ ਜਿਹੜੇ ਕੇਸਾਂ ਦੇ ਵਿੱਚ ਅਸੀਂ ਮਿਸ਼ਰਾ ਕਮਿਸ਼ਨ ਤੋਂ ਰਿਕਮੈਂਡ ਕਰਵਾਇਆ ਕਿ ਜੀ ਇਹਨਾਂ ਨੇ ਕੇਸ ਪ੍ਰੋਪਰ ਰਜਿਸਟਰ ਨਹੀਂ ਕੀਤੇ। ਮਿਸ਼ਰਾ ਕਮਿਸ਼ਨ ਨੇ ਕਿਹਾ ਜੀ ਨਵੀਂ ਕਮੇਟੀ ਬਣਾਓ, ਜਿਹੜੀ ਕਮੇਟੀ ਇਹ ਕੰਸੀਡਰ ਇਹ ਕਰੇਗੀ। ਉਹ ਲੰਬੀ ਸਟੋਰੀ ਆ, ਚਲੋ ਬਾਅਦ ਚ। ਤੇ ਉਹ ਕਮੇਟੀ ਨੇ ਜਿਹੜੇ ਜਿਹੜੇ ਕੇਸ ਰਜਿਸਟਰ ਕਰਨ ਦੀ ਰਿਕਮੈਂਡੇਸ਼ਨ ਕੀਤੀ, ਇਹਨਾਂ ਨੇ ਕੇਸ ਰਜਿਸਟਰ ਕਰ ਲਏ।
ਰਜਿਸਟਰ ਕਰਕੇ ਵਾਪਸ ਫਿਰ ਕਾਂਗਰਸ ਸਰਕਾਰ ਆ ਗਈ।
ਹੂੰ
ਉਹ ਚ ਥੋੜੀ ਜਿਹੀ ਪ੍ਰੋਗਰੈਸ ਹੋਈ ਵੀਪੀ ਸਿੰਘ ਦੇ ਟਾਈਮ ਤੇ ਤੇ ਚੰਦਰ ਸ਼ੇਖਰ ਦੇ ਟਾਈਮ ਤੇ।
ਹੂੰ ਜੀ।
ਵਾਪਸ ਫਿਰ ਕਾਂਗਰਸ ਦੀ ਸਰਕਾਰ ਆ ਗਈ, ਨਰਸਿਮਹਾ ਰਾਓ ਦੀ।
ਹੂੰ ਜੀ।
ਇਹਨਾਂ ਨੇ ਉਹ ਸਾਰੇ ਕੇਸ ਫਿਰ ਬੰਦ ਕਰਕੇ ਦੂਜੇ ਕੇਸ ਨਾਲ ਅਟੈਕ ਕਰਤੇ। ਹੁਣ ਉਹਦੇ ਚ ਜਿਹੜਾ ਮੈਂ ਆਰਗੂ ਕੀਤਾ ਪਿਛਲੇ ਇਸ ਮੰਡੇ ਨੂੰ ਸੁਪਰੀਮ ਕੋਰਟ 'ਚ, ਮੈਂ ਉਹਨਾਂ ਨੂੰ ਕਿਹਾ ਜੀ ਆ ਸੁਰਜੀਤ ਕੌਰ ਦਾ ਕੇਸ ਆ, ਨੰਦ ਨਗਰੀ ਦਾ ਕੇਸ ਆ।
ਹਾਂ ਜੀ। ਹੂੰ ਹੂੰ
ਇਹ ਢੀਂਗਰਾ, ਜਸਟਿਸ ਢੀਂਗਰਾ ਦੀ ਰਿਪੋਰਟ 'ਚ ਸਾਫ਼ ਲਿਖਿਆ ਕਿ ਇਹਨੇ 6 ਘਰ ਦੇ 6 ਬੰਦਿਆਂ ਦੇ ਕਤਲ ਦੇ FIR ਕਰਨ ਲਈ ਕਿਹਾ, ਐਫੀਡੇਵਿਟ ਦਿੱਤਾ।
ਹੂੰ ਕਰਵਾਈ ਸੀ, ਕੀਤੀ ਨਹੀਂ। ਹੂੰ
ਉਹ ਜੈਨ ਅਗਰਵਾਲ ਕਮੇਟੀ ਨੇ ਕਿਹਾ ਕੇਸ ਰਜਿਸਟਰ ਕਰੋ, ਪੁਲਿਸ ਨੇ ਕੇਸ ਰਜਿਸਟਰ ਕਰ ਲਿਆ।
ਹੂੰ ਹੂੰ
ਰਜਿਸਟਰ ਕਰਕੇ ਕਿਹਾ ਕਿ ਜੀ ਇਹ ਤਾਂ ਇਸ ਇਲਾਕੇ ਦਾ ਹੋਰ FIR pending ਆ, ਇਹਨੂੰ ਬੰਦ ਕਰ ਦਿਓ।
ਓ
ਉਹ ਕੇਸ ਨੂੰ, ਉਹ FIR ਨੂੰ ਇਹਨਾਂ ਨੇ ਕਲੋਜ਼ ਕਰਤਾ, ਕੈਂਸਲ ਕਰਤਾ।
ਹੂੰ
ਕੈਂਸਲ ਕਰਕੇ ਉਹਨੂੰ ਇੱਕ ਹੋਰ ਕੇਸ ਨਾਲ ਟੈਗ ਕਰਤਾ।
ਹੂੰ
ਉਹ ਜਿਹੜੇ ਕੇਸ ਨਾਲ ਟੈਗ ਕਰਤਾ, ਉਹਦੇ 'ਚ 6 ਦੇ 6 ਮਰਡਰ ਨਾ ਇਨਵੈਸਟੀਗੇਟ ਕੀਤੇ, ਨਾ ਟ੍ਰਾਇਲ ਚੱਲਿਆ, ਨਾ ਹੀ ਉਹਦਾ ਚਾਰਜ ਫਰੇਮ ਹੋਇਆ, ਕੁਝ ਹੋਇਆ ਹੀ ਨਹੀਂ।
ਹੂੰ ਹੂੰ
ਉਹ Supreme Court was shocked to see this.
ਹੂੰ ਹੂੰ ਜੀ।
ਇਹ ਵਾਲੀ ਗੱਲ। ਅੱਛਾ, ਇੱਕ ਹੋਰ ਕੇਸ ਕੀ ਕੀਤਾ? 51 ਬੰਦਿਆਂ ਦਾ ਇਕੱਠਿਆਂ ਦਾ ਚਾਰਜ ਸ਼ੀਟ ਫਾਈਲ ਕਰਤੀ।
ਹੂੰ
ਕੋਰਟ ਨੇ ਸਿਰਫ 5 ਮਰਡਰ ਦਾ ਚਾਰਜ ਫਰੇਮ ਕੀਤਾ, 51 ਮਰਡਰ ਦਾ ਚਾਰਜ ਨਹੀਂ ਫਰੇਮ ਕੀਤਾ।
ਹੂੰ
ਉਹ ਵੀ ਮਤਲਬ ਕਿ ਇਸ ਤਰ੍ਹਾਂ ਕਰਕੇ। ਫਿਰ ਦੂਜਾ ਇੱਕ ਜਸਟਿਸ ਗੀਤਾ ਮਿੱਤਲ ਦੀ ਜੱਜਮੈਂਟ ਆ 2018 ਦੇ ਸ਼ੁਰੂ ਸ਼ੁਰੂ ਦੀ ਜਨਵਰੀ ਤੇ ਉਹਦੀ ਜੱਜਮੈਂਟ ਆ ਤੋਂ 2017 ਦੀ, 2017 ਦੀ ਜੱਜਮੈਂਟ ਆ ਜਸਟਿਸ ਗੀਤਾ ਮਿੱਤਲ ਦੀ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਉਹਨਾਂ ਨੇ ਕੀ ਕੀਤਾ? ਪੰਜ ਕੇਸ ਜੋ ਸੱਜਣ ਕੁਮਾਰ ਵਾਲਾ ਕੇਸ ਉਹਦੇ ਕੇ ਪੈਂਡਿੰਗ ਸੀ, ਇਹਨਾਂ ਮੁਲਜ਼ਮਾਂ ਨੇ ਆ ਕੇ ਕਿਹਾ ਕਿ ਜੀ ਸਾਨੂੰ ਤਾਂ 1987 ਵਿੱਚ ਹੀ ਛੱਡਤਾ ਸੀ, ਬਰੀ ਕਰਤਾ ਸੀ।
ਹੂੰ ਹਾਂ ਹਾਂ ਹੂੰ
ਉਹਨੇ ਕਿਹਾ ਜੱਜਮੈਂਟ ਲਿਆਓ। ਜਦੋਂ ਜੱਜਮੈਂਟ ਲਿਆਂਦੀਆਂ, ਉਹ ਜੱਜਮੈਂਟ ਦੇ ਵਿੱਚ ਜਿਹੜੇ ਆਈ ਵਿਟਨੈਸ ਸੀ ਉਹ ਪੇਸ਼ ਨਹੀਂ ਕੀਤੇ,
ਓ
ਔਰ ਉਹਨਾਂ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡੇ ਕੇਸ ਚੱਲ ਰਹੇ ਆ, ਕਿਸੇ ਨੂੰ ਨਹੀਂ ਪਤਾ ਕੇਸ ਚੱਲ ਰਹੇ ਆ।
ਹੂੰ ਹੂੰ
ਉਹਨਾਂ ਨੇ ਕੀ ਕੀਤਾ? ਖਾਨਾ ਪੂਰਤੀ ਇੱਕ ਵਾਰੀ ਸਮਨ ਭੇਜਿਆ, ਉਹ ਜਿਹੜਾ ਘਰ ਜਿਹੜਾ ਜਲਿਆ ਵਾ ਸੀ ਉੱਥੇ ਸਮਨ ਭੇਜ ਕੇ, ਔਰ ਕੋਰਟ ਨੇ ਵੀ ਉਹ ਬਾਅਦ ਕੋਸ਼ਿਸ਼ ਹੀ ਨਹੀਂ ਕੀਤੀ ਕਿ ਇਹ ਵਿਕਟਿਮ ਤਾਂ ਉੱਥੋਂ ਸ਼ਿਫਟ ਕਰਕੇ ਕਿੱਥੇ ਆ।
ਹੂੰ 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 ਹੂੰ
ਪੁਲਿਸ ਨੂੰ ਇੱਕ ਇੱਕ ਵਾਰੀ ਸਮਨ ਭੇਜਿਆ, ਵਾਪਸ ਆ ਗਏ। ਉਹਨੇ ਕਿਹਾ ਜੀ ਐਵੀਡੈਂਸ ਕਲੋਜ਼ ਕਰ ਦਿਓ।
ਬੰਦੇ ਹੀ ਨਹੀਂ ਹੈਗੇ ਉਹ।
ਬਾਅਦ ਚ ਕਿਹਾ ਜੀ ਕੋਈ ਬਿਆਨ ਨਹੀਂ ਦਿਆ,
ਹੂੰ ਹੂੰ ਮਤਲਬ ਇੱਕ ਪਾਸੋਂ ਨਹੀਂ, ਕਈਆਂ ਪਾਸੋਂ ਤੋਂ ਕੇਸ ਖਰਾਬ ਕੀਤੇ ਗਏ।
ਬਿਆਨ ਹੀ ਨਹੀਂ ਆਇਆ। ਉਹਦੇ ਵਿੱਚ ਉਹ ਜਿਹੜੇ ਸੀਗੇ ਨਾ, ਮੈਂ ਹਾਂ ਉਹਦੇ ਨਰਪ੍ਰੀਤ ਦਾ ਕੇਸ ਵੀ ਉਹਦੇ ਵਿੱਚ ਸੀ।
ਹੂੰ ਅੱਛਾ। ਹੂੰ
ਉਹਦੇ ਵਿੱਚ ਜਦੋਂ ਕੋਰਟ
ਹੂੰ
ਦੇ ਵਿੱਚ ਅਸੀਂ ਕਿਹਾ ਜੀ ਆਹ ਦੇਖੋ ਨਰਪ੍ਰੀਤ ਕੌਰ ਇਹ ਤਾਂ ਆ ਕੇ ਬਿਆਨ ਦੇਗੀ,
ਹਾਂ
ਆਹ ਕੇਸ ਸੱਜਣ ਕੁਮਾਰ ਦੇ ਇਸ ਕੇਸ ਦੀ ਸਜ਼ਾ ਹੋਈ ਆ, ਉਹ ਬਿਆਨ ਦਿੰਦੀ ਆ, ਤੇ ਇਹ ਕਹੀ ਜਾਂਦੇ ਆ ਜਦੋਂ ਪਤਾ ਹੀ ਨਹੀਂ ਤਾਂ ਹੈ ਹੀ ਨਹੀਂ।
ਹੂੰ ਪਤਾ ਹੀ ਨਹੀਂ ਹੈ ਨਹੀਂ।
ਤੇ ਉਸ ਜਸਟਿਸ ਗੀਤਾ ਮਿੱਤਲ ਨੇ ਕਿਹਾ ਪੰਜੇ ਦੇ ਪੰਜੇ ਕੇਸ ਰੀਓਪਨ ਕਰੋ। ਮਤਲਬ ਕਿ ਇਸੇ ਤਰ੍ਹਾਂ ਦੇ ਤੇ ਇਹਨਾਂ ਨੇ ਕੇਸ ਖਤਮ ਕੀਤੇ ਆ ਸਰ।
ਫੂਲਕਾ ਸਾਹਿਬ, ਆਮ ਤੌਰ ਤੇ ਆਪਾਂ ਕਹਿੰਦੇ ਹਾਂ ਕਿ ਕ੍ਰਾਈਮ ਹੋਣ ਤੋਂ 24 ਘੰਟੇ ਬਾਅਦ ਵੀ ਜੇ FIR register ਨਹੀਂ ਹੋਈ ਤਾਂ ਐਨਫ ਟਾਈਮ ਹੁੰਦਾ ਸਬੂਤ ਖਤਮ ਕਰਨ ਲਈ, ਕੇਸ ਨੂੰ ਪ੍ਰਭਾਵਿਤ ਕਰਨ ਦੇ ਲਈ। ਇੱਥੇ ਤਾਂ ਦਹਾਕੇ ਲੱਗ ਗਏ, ਕਈ ਕਈ ਦਹਾਕੇ ਲੱਗ ਗਏ FIR ਦਰਜ ਹੋਣ ਤੇ। ਫਿਰ ਇਸ ਕਰਕੇ ਬਹੁਤ ਮੁਸ਼ਕਲ ਆਈ ਹੋਣੀ ਹੈ ਕਿ ਇਨਵੈਸਟੀਗੇਸ਼ਨ ਤੇ ਵੀ ਤੇ ਕੇਸ ਕਰਨ ਤੇ ਵੀ।
ਮੈਂ ਕਿਹਾ ਦੇਖੋ, ਇਹ ਤਾਂ ਬਿਲਕੁਲ ਬਿਲਕੁਲ, ਇਹ ਦੇਖੋ, ਇਹੀ ਗੱਲ ਆ। ਹੁਣ ਜਸਟਿਸ ਮੁਰਲੀਧਰ ਨੇ ਉਹ ਚੀਜ਼ਾਂ ਕਹੀਆਂ, ਪਹਿਲਾਂ ਜਸਟਿਸ ਸੰਘੀ ਨੇ ਇਹ ਚੀਜ਼ਾਂ ਕਹੀਆਂ।
ਹੂੰ ਹੂੰ ਹੂੰ
ਉਹਨੇ ਕਿਹਾ ਇਹ ਜਿਹੜੀ ਡਿਲੇ ਆ, ਇਹਦੇ ਵਾਸਤੇ ਵਿਕਟਮ ਰਿਸਪੌਂਸਿਬਲ ਨਹੀਂ ਹਨ, ਇਹਦੇ ਵਾਸਤੇ ਮੁਲਜ਼ਮ ਰਿਸਪੌਂਸਿਬਲ ਆ, ਕਿਉਂਕਿ ਇਹਨਾਂ ਦੀ ਪਾਵਰ ਸੀ, ਇਹ ਪਾਵਰਫੁਲ ਪੋਜੀਸ਼ਨ ਹੋਣ ਕਰਕੇ ਇਹਨਾਂ ਨੇ ਡਿਲੇ ਕੀਤੀ ਆ, ਤਾਂ ਇਹ ਵਿਕਟਮ ਦੇ ਅਗੇਂਸਟ ਨਾ ਮੰਨੀ ਜਾਵੇ।
ਹੂੰ ਹੂੰ ਹੂੰ
ਉਹ ਜਸਟਿਸ ਪਹਿਲਾਂ ਸੰਘੀ ਨੇ ਕਿਹਾ ਆਪਣੀ ਜੱਜਮੈਂਟ ਠੋਕ ਕੇ ਦਿੱਤੀ ਉਹਨੇ ਜੱਜਮੈਂਟ ਇਹ ਸੱਜਣ ਕੁਮਾਰ ਦੇ ਕੇਸ 'ਚ।
ਜੀ ਜੀ।
ਉਦੋਂ ਬਾਅਦ ਜਸਟਿਸ ਮੁਰਲੀਧਰ ਨੇ ਇਹੀ ਗੱਲ ਕਹੀ ਆ।
ਹੂੰ ਹੂੰ
ਅੱਛਾ, ਐਸੇ ਇਹ ਜਿਹੜਾ ਹੁਣ ਕੇਸ 'ਚ ਸਜ਼ਾ ਹੋਈ ਹੈ ਨਾ, ਇਹਨੂੰ ਇਹ ਵੀ ਆ ਜਿਹੜਾ ਪਰਸੋਂ ਕੱਲ ਹੋਇਆ ਉਹ ਵੀ, ਤੇ ਮੁਰਲੀਧਰ ਵਾਲਾ 2018 ਵਾਲਾ ਵੀ, ਇਹਦਾ ਬੇਸ ਅਸੀਂ ਬਣਾਇਆ ਬੰਗਲਾਦੇਸ਼ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ।
ਹੂੰ ਹਾਂਜੀ ਹਾਂ, ਕੱਲ ਜੀ। ਅੱਛਾ।
ਇਹ ਇੰਟਰਨੈਸ਼ਨਲ ਲਾਅ ਦੀ ਰਿਸਰਚ ਸਾਰੀ ਮੇਰੀ ਡਾਟਰ ਉਹ ਉੱਥੋਂ LLM ਕਰਕੇ ਆਈ ਸੀ ਲੰਡਨ ਤੋਂ, ਇਹ ਸਾਰੀ ਰਿਸਰਚ ਉਹਨੂੰ ਦਿੱਤੀ ਵੀ ਸੀ ਕਿ ਇੰਟਰਨੈਸ਼ਨਲ ਲਾਅ ਦੀ ਸਾਰੀ ਰਿਸਰਚ ਕਰੇ।
ਹੂੰ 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 ਹੂੰ
ਉਹਨੇ ਜੱਜਮੈਂਟ ਲੱਭ ਕੇ ਦਿੱਤੀ।
ਹੂੰ
ਇਹ ਬੰਗਲਾਦੇਸ਼ ਸੁਪਰੀਮ ਕੋਰਟ ਦੀ ਜੱਜਮੈਂਟ 1971 ਬੰਗਲਾਦੇਸ਼ ਵਾਰ ਤੋਂ ਪਹਿਲਾਂ ਇਹ ਪਾਕਿਸਤਾਨ ਦੀ ਆਰਮੀ ਨੇ ਇੱਕ ਮਜ਼ੈਕਰ ਕੀਤਾ ਸੀ, ਜਿਹਦੇ 'ਚ ਇਸੇ ਤਰ੍ਹਾਂ 200-300 ਬੰਦਾ ਮਾਰਿਆ ਸੀ।
ਹੂੰ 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 ਹੂੰ
ਉਸ ਤੋਂ ਮਗਰੋਂ ਉਹੀਓ ਬੰਦੇ ਪਾਵਰ 'ਚ ਰਹੇ, ਉਹ ਲਗਾਤਾਰ ਪਾਵਰ ਰਹੇ।
ਹੂੰ
ਉਹ ਜਿਹੜੀ ਮੇਨ ਗਵਾਹ ਸੀ, ਉਹਨੇ ਇਵਨ ਇੱਕ ਕਿਤਾਬ ਵੀ ਲਿਖੀ।
ਹੂੰ ਹੂੰ
ਉਹ ਕਿਤਾਬ ਦੇ ਵਿੱਚ ਉਹਨੇ ਸਾਰਾ ਉਹ ਜੀਨੋਸਾਈਡ ਬਾਰੇ ਲਿਖਿਆ, ਪਰ ਉਹਨੇ ਇਸ ਬੰਦੇ ਦਾ ਨਾਮ ਨਹੀਂ ਲਿਆ।
ਹੂੰ ਵੇਰਵਾ ਲਿਖਿਆ। ਹੂੰ ਹੂੰ ਹੂੰ
ਜਾ ਕੇ 2007-8 ਦੇ ਵਿੱਚ ਨਾ ਉਹ ਪਾਵਰ ਤੋਂ ਹਟਿਆ।
ਹੂੰ
ਜੋ ਪਾਵਰ ਤੋਂ ਹਟਿਆ ਤੇ ਉਦੋਂ ਉਹਨੇ ਬਿਆਨ ਦਿੱਤਾ ਕਿ ਜੀ ਇਹ ਮੈਂ ਇਸ ਬੰਦੇ ਦਾ ਨਾਮ ਤਾਂ ਨਹੀਂ ਲਿਖਿਆ ਕਿਉਂਕਿ ਪਾਵਰ ਸੀ।
ਹੂੰ ਪਾਵਰ ਚ ਸੀ, ਯੈਸ।
ਉਸ ਬੰਗਲਾਦੇਸ਼ ਸੁਪਰੀਮ ਕੋਰਟ ਨੇ ਇਹ ਕਿਹਾ ਕਿ ਜਿੰਨੀ ਦੇਰ ਉਹ ਬੰਦਾ ਪਾਵਰ 'ਚ ਆ, ਓਨੀ ਦੇਰ ਇੱਕ ਗਵਾਹ ਨੂੰ ਪ੍ਰੋਪਰ ਮਾਹੌਲ ਨਹੀਂ ਮਿਲਦਾ ਔਰ ਗਵਾਹ ਆਪਣੇ ਆਪ ਨੂੰ ਰਿਸਕ ਵਿੱਚ ਪਾ ਕੇ, ਤੁਸੀਂ ਐਕਸਪੈਕਟ ਨਹੀਂ ਕਰ ਸਕਦੇ, ਹੋਣਾ ਕੁਛ ਨਹੀਂ ਤੇ ਗਵਾਹ ਆਪਣੇ ਆਪ ਨੂੰ ਰਿਸਕ ਪਾਵੇ।
ਹੂੰ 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 ਥ੍ਰੈਟ ਰਹਿੰਦੀ ਹੈ। ਹੂੰ ਹੂੰ
ਉਹ ਜੱਜਮੈਂਟ ਉਦੋਂ ਬਾਅਦ ਉਹਨਾਂ ਨੇ ਉਸ ਨੂੰ ਸੁਪਰੀਮ ਕੋਰਟ ਨੇ ਉਸ ਨੂੰ ਸਜ਼ਾ ਦਿੱਤੀ 50 ਸਾਲਾਂ ਉਹ ਤੋਂ ਬਾਅਦ, ਮਤਲਬ ਕਿ 40 ਸਾਲਾਂ ਬਾਅਦ।
ਹੂੰ ਹੋਏ ਹੋਏ ਹੋਏ। ਹੂੰ
ਤੇ ਉਹ ਜੱਜਮੈਂਟ ਦੇ ਉੱਤੇ ਮੁਰਲੀਧਰ ਨੇ ਵੀ ਰਿਲਾਈ ਕੀਤਾ
ਹੂੰ
ਕਿ ਜਦੋਂ ਇਹ ਬੰਦੇ ਇੰਨੇ ਪਾਵਰਫੁਲ ਸੀ, ਉਹ ਇੱਥੇ ਮਾਹੌਲ ਹੀ ਨਹੀਂ ਸੀ।
ਹੂੰ
ਤੁਸੀਂ ਕਹਿ ਰਹੇ ਹੋ ਕਿ ਜੀ ਵਿਕਟਮ ਆਏ ਨਹੀਂ, ਵਿਕਟਮ ਕਿੱਥੇ ਆਉਣ, ਕਿਹਦੇ ਕੋਲੇ ਆਉਣ, ਸੁਣਨ ਨੂੰ ਕੋਈ ਤਿਆਰ ਨਹੀਂ।
ਹਾਂ, ਜਦ ਉਹਨਾਂ ਨੂੰ ਪਤਾ ਸੀਗਾ ਵੀ ਅੱਗੇ ਕੁਝ ਹੋਣਾ ਹੀ ਨਹੀਂ, ਹਾਂ, ਹੋਣਾ ਹੀ ਕੁਝ ਨਹੀਂ, ਤਾਂ ਵਿਕਟਮ ਆਪਣੀ ਜਾਨ ਖੋਚ ਕਿਉਂ ਪਾਵੇ?
ਆ ਜਿਹੜੀ ਪਰਸੋਂ ਵਾਲੀ, ਕੱਲ ਵਾਲੀ ਜੱਜਮੈਂਟ ਹੈ, ਉਹਦੇ 'ਚ ਵੀ ਉਸੇ ਜੱਜਮੈਂਟ ਦੇ ਉੱਤੇ ਲਾਈ।
ਇੱਕ ਬੜਾ ਇੰਪੋਰਟੈਂਟ ਸਵਾਲ ਫੂਲਕਾ ਸਾਹਿਬ ਮੇਰਾ ਹੈਗਾ। ਆਪਾਂ ਇਹ ਕਹਿੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਪ੍ਰਭਾਵ ਦੇ ਹੇਠ ਸੀਗਾ ਉਸ ਵੇਲੇ ਦੀ ਸਰਕਾਰ ਦੇ, ਤੇ ਬਹੁਤੇ ਲੋਕ ਇਹ ਕਹਿੰਦੇ ਆ ਕਿ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ ਫਿਰ, ਕਿਉਂਕਿ ਉਹ ਤਾਂ ਅੰਡਰ ਪ੍ਰੈਸ਼ਰ ਕੰਮ ਕਰ ਰਹੇ ਸੀ।
ਬਿਲਕੁਲ ਇਹੀ ਗੱਲ। ਹਾਂ,
ਜੇ ਉਹ ਅੰਡਰ ਪ੍ਰੈਸ਼ਰ ਕੰਮ ਨਾ ਕਰਦੇ ਤੇ ਉਹਨਾਂ ਦਾ ਵੀ ਉਹੀ ਹਾਲ ਹੁੰਦਾ।
ਨਹੀਂ, ਉਹਦੇ ਅਗੇਂਸਟ ਕਾਰਵਾਈ ਕਿਹਦੇ ਅਗੇਂਸਟ ਹੋਈ ਹੈ? ਸਾਰੇ ਤਾਂ ਛੱਡਤੇ ਇਹਨਾਂ ਨੇ, ਸਭ ਨੂੰ ਪ੍ਰਮੋਸ਼ਨ ਦਿੱਤੀਆਂ, ਸਾਰੇ ਛੱਡਤੇ, ਕਿਸ ਦੇ ਅਗੇਂਸਟ ਹੋਈ ਨਹੀਂ।
ਹੋਈ ਨਹੀਂ।
ਉਹਨਾਂ ਨੇ ਕੁਸੁਮ ਮਿੱਤਲ ਕਮੇਟੀ ਨੇ ਕਿਹਾ ਸੀ, 70 ਪੁਲਿਸ ਅਫਸਰ ਉਹਨੇ ਆਇਡੈਂਟੀਫਾਈ ਕੀਤੇ ਸੀ।
ਹੂੰ ਹੂੰ
ਉਹਨਾਂ ਚੋਂ ਉਹਨਾਂ ਨੇ ਕਿਹਾ ਸੀ 32 ਪੁਲਿਸ ਅਫਸਰਾਂ ਨੂੰ ਤਾਂ ਤੁਸੀਂ without any inquiry immediately dismiss ਕਰੋ, ਕਿਉਂਕਿ ਇਹਨਾਂ ਦਾ ਆਪ ਵਰਦੀ ਚ ਰਹਿੰਦੇ ਹੋਏ ਆਪ ਜਾ ਜਾ ਕੇ ਲੋਕਾਂ ਨੂੰ ਮਾਰਿਆ।
ਹੂੰ ਹੂੰ ਹੂੰ
ਕੁਝ ਵੀ ਨਹੀਂ ਹੋਇਆ, ਕਿਸੇ ਤੇ ਕੋਈ ਐਕਸ਼ਨ ਨਹੀਂ ਹੋਇਆ, ਸਭ ਖਤਮ ਹੋ ਗਿਆ।
ਹੂੰ ਚਲੋ ਫੂਲਕਾ ਸਾਹਿਬ, ਇੱਕ ਆਖਰੀ ਸਵਾਲ ਮੇਰਾ, ਇਸ ਕੇਸ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਉਹੀ ਗੱਲ ਜਿਹੜੀ ਕਹਿ ਰਹੇ ਹੋ ਕਿ ਜਦ ਤੱਕ ਗਵਾਹਾਂ ਨੂੰ ਥ੍ਰੈਟ ਸੀ, ਜਦ ਤੱਕ ਗਵਾਹਾਂ ਨੂੰ ਲੱਗਦਾ ਸੀ ਕਿ ਕੁਝ ਨਹੀਂ ਹੋਣਾ, ਸੱਜਣ ਕੁਮਾਰ ਵਰਗੇ ਵੀ ਅੰਦਰ ਨਹੀਂ ਹੋ ਸਕਦੇ, ਹੁਣ ਤੁਹਾਨੂੰ ਲੱਗਦਾ ਹੈ ਕਿ ਉਹ ਗਵਾਹ ਜਿਹੜੇ ਹੁਣ ਵੀ ਆ ਰਹੇ ਨੇ ਸਾਹਮਣੇ ਜਾਂ ਹੋਰ ਆਣਗੇ ਤਾਂ ਉਹ ਥੋੜ੍ਹੀ ਜਿਹੀ ਹੋਪ ਜਾਗਦੀ ਹੈ ਕਿ ਭਾਈ ਜੇ ਇਸ ਮਸਲੇ 'ਚ ਹੋ ਗਿਆ ਤਾਂ ਬਾਕੀ ਮਸਲਿਆਂ 'ਚ ਵੀ ਕੁਝ ਹੋ ਜਾਏਗਾ?
ਦੇਖੋ, ਗੱਲ ਮੈਂ ਤੁਹਾਨੂੰ ਇਹ ਦੱਸਾਂ, ਢੀਂਗਰਾ ਕਮੇਟੀ ਨੇ ਵੀ ਬਹੁਤ ਜ਼ੋਰ ਲਾਇਆ, ਉਹਨਾਂ ਕੋਲੇ ਵੀ ਗਵਾਹ ਨਹੀਂ ਮਿਲੇ।
ਹੂੰ ਹੂੰ ਹੂੰ
ਹਾਂ, ਇਹ ਹੁਣ ਆ ਜਿਹੜਾ ਕੇਸ ਆ, ਜਿਹੜਾ ਅਜੀਤ ਸਜ਼ਾ ਹੋਈ ਆ, ਜਸਵੰਤ ਸਿੰਘ ਦੀ ਵਾਈਫ ਨੂੰ ਵੀ ਅਸ਼ੋਰੈਂਸ ਦਿੱਤੀ ਗਈ ਕਿ ਤੁਹਾਡੀ ਜਿਹੜੀ ਆਇਡੈਂਟੀਟੀ ਆ ਬਿਲਕੁਲ ਇਹ ਸੀਕ੍ਰੇਟ ਰੱਖੀ ਜਾਏਗੀ।
ਜੀ, ਹੂੰ ਹੂੰ ਹੂੰ
ਵਿਟਨੈਸ ਪ੍ਰੋਟੈਕਸ਼ਨ ਪ੍ਰੋਗਰਾਮ ਦੇ ਅੰਡਰ ਉਹਨਾਂ ਦੀ ਪੂਰੀ ਸੀਕ੍ਰੇਸੀ ਰੱਖੀ ਗਈ ਆ। ਉਹਦਾ ਨਾਮ ਇਸੇ ਕਰਕੇ ਅਸੀਂ ਵੀ ਨਹੀਂ ਦੱਸ ਰਹੇ ਕਿਤੇ ਵੀ, ਉਹਨਾਂ ਦਾ ਕੋਈ ਕਿਤੇ ਉਹ ਸਾਹਮਣੇ ਨਹੀਂ ਆਏ ਤਾਂ ਤੇ ਤਾਂ ਇਹ।
ਹੂੰ ਬਿਲਕੁਲ ਠੀਕ ਹੈ। ਹੂੰ
ਪਰ ਹੁਣ ਪ੍ਰੋਬਲਮ ਇਹ ਆ ਕਿ ਗਵਾਹਾਂ ਨੂੰ ਲੱਭਣਾ ਬੜਾ ਮੁਸ਼ਕਿਲ ਆ।
ਹੂੰ
ਦੂਜੀ ਗੱਲ, ਓਲਡ ਏਜ ਦੇ ਹੋ ਗਏ ਆ, ਕਈਆਂ ਦੀ ਮੈਮਰੀ ਵੀ ਬਹੁਤ ਵੀਕ ਹੋ ਗਈ ਆ।
ਹੂੰ
ਇਹ ਪ੍ਰੋਬਲਮ ਤਾਂ ਹਾਨੀ ਹਨ, ਪਰ ਜਿਹੜੇ ਜਿਹੜੇ ਹੈਗੇ ਆ ਕਮ ਸੇ ਕਮ ਇਹਦਾ ਮਤਲਬ ਇਹ ਤਾਂ ਨਹੀਂ ਕਿ ਆਪਾਂ ਉਹਨਾਂ ਨੂੰ ਵੀ ਛੱਡ ਦਈਏ।
ਆਣੀ ਆਣੀ। ਹੂੰ ਹਾਂ, ਬਿਲਕੁਲ ਠੀਕ ਹੈ।
ਹਾਂ, ਬਲਕਿ ਜਿਹੜੇ ਜਿੱਥੇ ਜਿੱਥੇ ਜਿਹੜੇ ਕੇਸਾਂ ਵਿੱਚ ਜੇ ਆਪਾਂ ਹੁਣ ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹ 51 ਕੇਸ ਰੀਓਪਨ ਕਰਾਓ ਜੀ ਸੁਪਰੀਮ ਕੋਰਟ ਤੋਂ, 51 ਚੋਂ ਸਾਨੂੰ ਦੋਵਾਂ ਚਾਰਾਂ ਦੇ ਵਿੱਚ ਵੀ ਠੀਕ ਗਵਾਹ ਮਿਲ ਜਾਣ ਤਾਂ ਉਹੀ ਬੜਾ।
ਹੂੰ ਹਾਂ, ਬਿਲਕੁਲ ਠੀਕ। ਉਹੀ ਬਹੁਤ ਹੈ, ਬਿਲਕੁਲ। ਚਲੋ ਫੂਲਕਾ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ HS Phoolka ਸਾਹਿਬ, ਜਿਨ੍ਹਾਂ ਨੇ ਬਹੁਤ ਮਿਹਨਤ ਵੀ ਕੀਤੀ ਇਹਨਾਂ ਸਾਰੇ ਕੇਸਾਂ ਤੇ ਔਰ ਪੂਰੀ ਹਿਸਟਰੀ ਤੇ ਪੜਤਾਲ ਵੀ ਦੱਸੀ ਵੀ ਕਿੱਦਾਂ ਕਿੱਦਾਂ ਹੋਇਆ। ਔਰ ਬਹੁਤ ਵੱਡੀ ਗੱਲ ਹੈ ਕਿ ਫੂਲਕਾ ਸਾਹਿਬ ਨੇ ਇਹ ਗੱਲ ਦੱਸੀ ਕਿ ਇਹ ਪਲੈਨਡ ਸੀਗਾ ਸਭ ਕੁਝ, ਇਹ ਕਤਲੇਆਮ ਇਹ ਨਹੀਂ ਹੈ ਕਿ ਇੱਕ ਅਜਿਹੀ ਘਟਨਾ ਹੋਈ ਉਸ ਘਟਨਾ ਤੋਂ ਬਾਅਦ ਕਤਲੇਆਮ ਹੋ ਗਿਆ, ਇਹ ਪਲੈਨਡ ਕਤਲੇਆਮ ਸੀਗਾ ਜਿਹੜਾ IndiraGandhi ਦੇ ਜ਼ਿੰਦਾ ਹੋਣ ਤੇ ਹੀ ਸਾਰਾ ਪਲਾਨ ਕਰ ਲਿਆ ਗਿਆ ਸੀਗਾ। ਇਹ ਇੱਕ ਟ੍ਰਿਗਰ ਮਿਲ ਗਿਆ ਸੀਗਾ IndiraGandhi ਦੇ ਕਤਲ ਤੋਂ ਬਾਅਦ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।